ਇੱਕ ਗੱਬਣ ਵੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ ਥੋੜੇ ਦਿਨਾਂ ਦੀ ਕਰਮ ਵਾਲੀ ਹਜੇ ਕੱਚੀ ਆ ਹਾਂਜੀ ਬਾਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਗਾਲ ਵੀਰੇ ਹੋ ਠੀਕ ਹੋ ਜੀ ਹਾਂਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ ਛਟਚੈਣ ਆ ਜੀ ਪਿੰਡ ਗਹਿਲਾਂ ਠੀਕਾ ਬਰਨਾਲਾ ਤਹਿਸੀਲ ਜੀ ਦਸ਼ੀਲ ਤਪਾ ਨੇੜੇ ਪਿੰਡ ਗਹਿੜਾ ਰਹਿੰਦਾ ਪਿੰਡ ਛੋਟਾ ਸੀਨੀਆ ਟੱਲੇਆਲ ਵਿਲਾ ਕੋਲੇ ਪੈ ਜਾਂਦਾ ਠੀਕ ਆ ਬਾਈ ਕੰਟੈਕਟ ਨੰਬਰ ਬੋਲ ਦਿਓ ਆਪਣਾ 9417410660 ਠੀਕ ਹੈ ਭਾਈ ਇਹ ਬਾਈ ਦਾ ਬਈ ਕੰਟਰੈਕਟਰ ਨੰਬਰ ਆ ਬਾਕੀ ਸਕਰੀਨ ਤੇ ਚੱਲ ਰਿਹਾ ਨੋਟ ਕਰ ਲਓ ਭਾਈ ਜਿਹੜੀ ਆਪਾਂ ਸਾਹਮਣੇ ਵੜ ਦੇਖ ਰਹੇ ਆ ਕਿਹੜਾ ਸ਼ੂਆ ਸ਼ੂੰਦੀ ਆ ਇਹ ਇਹ ਪਹਿਲੇ ਸ਼ੂਆ ਸ਼ੂੰਦੀ ਆ ਜੀ ਪਲੂਨ ਸ਼ੂੰਦੀ ਆ ਹਾਂ ਤੇ ਮੂੰਹੋਂ ਤੁਸੀਂ ਦੱਸਦੇ ਸੀਗੇ ਜੀ ਇਹ ਦੋ ਦੰਦਾਂ ਦਾ ਮੂੰਹੋਂ ਦੋ ਦੰਦਾਂ ਦਾ ਕੀ ਪਲੀ ਵੀ ਦੇਖੋ ਭਾਈ ਪਲੀ ਵੀ ਬਹੁਤ ਆ ਜੀ ਹਨਾ ਹਾਂਜੀ ਕਿੰਨਾ ਗੱਦਦ ਦੇ ਦੂ ਜੀ ਇਹ 20 ਤੋਂ ਬਾਹਰ ਬਾਹਰ ਹੀ ਦੇ ਦੂਗਾ 24 25 ਲੀਟਰ ਦੇ ਲਗਭਗ ਦੁੱਧ ਦੇ ਦੂ ਠੀਕ ਆ ਸਾਉਸੀਲ ਬਹੁਤਾ ਜੀ ਹੈ ਨਾ ਹਾਂ ਜਿਵੇਂ ਮਰਜੀ ਹੱਥ ਫੇਰੀਆ ਬਰੀਡ ਸਾਈ ਵਾਲ ਆ ਜਾਂਦੀ ਹੈ ਹਾਂ ਜੀ ਸਾਈ ਵਾਲ ਪਿਓਰ ਬਈ ਸਾਈ ਵਾਲ ਬਰੀਡ ਆ ਜਾਂਦੀ ਆ ਲੇਵਾ ਚੈੱਕ ਕਰੋ ਲੇਵਾ ਕਰਮ ਵਾਲੀ ਬਹੁਤ ਸੋਹਣਾ ਪੰਡ ਬਣ ਕੇ ਸੂਗੀ ਜਦੋਂ ਉਹ ਸੂਣਾਗਾ ਥਣ ਚੈੱਕ ਕਰੋ ਇੱਕੋ ਜਿਹਾ ਥਾਣਾ ਚਾਰੇ ਥਾਣਾ ਪੂਰੀ ਵਿਥੀ ਤੇ ਲੱਗੇ ਵਿਆ ਸਾਉਸੀਲ ਦਾ ਅੰਦਾਜ਼ ਆ ਬਈ ਇੱਥੋਂ ਹੀ ਆਜੋ ਬਈ ਮੌਨ ਹੱਥ ਲਈਦਾ ਕੋਈ ਚੱਕਰੀ ਨਹੀਂ ਫੇਸ ਕੁਆਲਟੀ ਚੈੱਕ ਕਰੋ ਬਈ ਬੰਨ ਚੈੱਕ ਕਰ ਲੋ ਥੱਲੇ ਧੰਨ ਚੈੱਕ ਕਰ ਲੋ ਮੈਂ ਕਹਿਣਾ ਵੀ ਜਿਹੜੀ ਕੱਲੀ ਕੱਲੀ ਨਾ ਬਰੀਕੀ ਹੁੰਦੀ ਹੈਗੀ ਸਾਈ ਵਾਲ ਦੀ ਉਹ ਇਹਦੇ ਚ ਫੁੱਲ ਆ ਪੜੀ ਵੀ ਹੈਗੀ ਹਜੇ ਤਾਂ ਬੱਸੀਆਂ ਚ ਹੀ ਆਉਂਦੀ ਹੈ ਜੀ ਹਨਾ ਹਾਂਜੀ ਦੋ ਦੰਦਾ ਹਮ ਹਜੇ ਤਾਂ ਦੋ ਦੰਦਾ ਬਾਈ ਬੱਸੀਆਂ ਚ ਹੀ ਆਉਂਦੀ ਆ ਜਦੋਂ ਨੋ ਕਰਮਾ ਨੇ ਦੰਦਾ ਚ ਪੂਰੀ ਹੋਣਾ ਮੈਂ ਕਿਹੜਾ ਕਿਤੇ ਨਾ ਕਿਤੇ ਜਾ ਕੇ ਖੜਨਾਗਾ ਤੇ ਤਿਆਰੀ ਬਹੁਤ ਸੋਹਣੀ ਹੈ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ ਲੈ ਜੂ ਜੀ 10 12 ਦਿਨ 10 12 ਦਿਨਾਂ ਦੀ ਕੱਚੀ ਆ ਬਾਈ ਓਸਾ ਬਣਾਉਂਦਾ ਜਾਲਾ ਕੇ ਚੱਲਿਓ ਕੱਚੀ ਕੱਚੀ ਪਈ ਆ ਹਜੇ ਤਾਂ ਖੋਲ ਦੋ ਬਾਈ ਮੜੀ ਜੀ ਤੋਲ ਦੋ ਪੜੀ ਵੀ ਫੋਲਾ ਬਾਈ ਬ੍ਰੀਡ ਚੰਗੀਆਂ ਬਾਕੀ ਫਾਇਰ ਚੰਗੀ ਆਉ ਜੀ ਹਨਾ ਹਾਂਜੀ ਬੰਜਾਰ ਵਰਗਾ ਦੁੱਧ ਹੁੰਦਾ ਮੱਝਾਂ ਵਰਗਾ ਦੁੱਧ ਹੋਊਗਾ ਬਾਈ ਏ ਨਹੀਂ ਹੋਗੋ ਇਹ ਪਤਲਾ ਦੁੱਧ ਹੋਊ ਬਾਕੀ ਗਰਮੀ ਦੀ ਜੇ ਗੱਲ ਕਰੀਏ ਤਾਂ ਗਰਮੀ ਇਹਨਾਂ ਦਿਨ ਨੇੜ ਦੀ ਵੀ ਨਹੀਂ ਲੰਘਦੀ ਇਹ ਤਾਂ ਤੁੱਪੇ ਹੋ ਹੋ ਬੈਂਦੀਆਂ ਹਾਂ ਸਹੀ ਗੱਲ ਹੈ ਜੀ ਬਾਕੀ ਪਲੀ ਵੀ ਤੁਹਾਨੂੰ ਆਪ ਨੂੰ ਬਾਈ ਪਤਾ ਲੱਗਦਾ ਹੋਊਗਾ ਇੰਨੀ ਕ ਕਰਨ ਵਾਲੀ ਤੇ ਸੈਨਿਕ ਵੀ ਫੁੱਲ ਚੌੜੀ ਚੂੜੀ ਫੁੱਲ ਤਾਂ ਚਾ ਚੈੱਕ ਕਰੋ ਬੜਾ ਕਮਾਲ ਦਾ ਬਾਕੀ ਹਜੇ ਦਿਨਾ ਦੀ ਕੱਚੀ ਪਈ ਆ ਬਾਈ ਜਦੋਂ ਤਿਆਰੀ ਫੜਨੀ ਆ ਬਹੁਤ ਚੰਗੀ ਤਿਆਰੀ ਕਰਕੇຊੂਗੀ ਤੇ ਬਾਈ ਕੀ ਮੁੱਲ ਆ ਫਿਰ ਇਹਦਾ ਇਹਦਾ ਮੁੱਲ 75000 ਆ ਜੀ ਹੋ ਜੂ ਮਾਨਤਾਨ ਥੋੜਾ ਕਣ ਇਹਦੇ ਵਿੱਚੋਂ ਮਾਨਤਾਨ ਹੋ ਜੂ ਮੈਂ ਕਹਿੰਦਾ ਠੰਡੀ ਸੀਲ ਬਾਈ ਚੈੱਕ ਕਰੋ ਬਾਈ ਵੇੜੇ 'ਚ ਖੜਾ ਕੇ ਮੌਂ ਇਹ ਨਾ ਖੜਾ ਹੈ ਹੀ ਨਹੀਂ ਹੈਗਾ ਵੀ ਥਣਾ ਨੂੰ ਹੱਥ ਲਾਈ ਜਾਂਦਾ ਕੋਈ ਚੱਕਰ ਨਹੀਂ ਵੀ ਲੱਤ ਸੜ ਕਰ ਜੂ ਇੰਨੀ ਕਿ ਠੰਡੀ ਸੀਲ ਆ ਲਿਆਓ ਬਾਈ ਮੋੜ ਲਿਓ ਮੁੱਲ ਬਾਈ ਨੇ ਬਾਈ ਕਰਿਆ 75000 ਬਾਕੀ ਹੋ ਜੂਗਾ ਜੀ ਆਏਗਾ ਇਹਦਾ ਮਾਨਤਾਨ ਹਾਂ ਮਾਨਤਾਨ ਹੋ ਜੂ ਠੀਕ ਆ ਆਏਗਾ ਦਾ ਬਾਈ ਕਹਿੰਦੇ ਮਾਨਤਾਨ ਜ਼ਰੂਰ ਹੋ ਜੂ ਬਾਕੀ ਇਹ ਸਰੀਰ ਦੀ ਗੱਲ ਕਰੀਏ ਨਾ ਬਾਈ ਪੱਦਰ ਵੀ ਫੁੱਲਾ ਤੇ ਚੌੜੀ ਵੀ ਫੁੱਲਾ ਸੌ ਸੀਲ ਵੀ ਕਰਮ ਵਾਲੀ ਫੁੱਲਾ ਤੋਰਾ ਤਾਰਾ ਜੇ ਗੱਲ ਕਰੀਏ ਕਰਮਾਲੀ ਦਾ ਇੱਕ ਨੰਬਰ ਥਾਂ ਬਹੁਤ ਸੋਹਣਾ ਲੱਗਿਆ ਪੂਰੀ ਤੂਰੀ ਤੇ ਥਾਂ ਲੱਗਿਆ ਵਾ ਚਾਰੇ ਥਾਂ ਜਿਉਂ ਆਪਾਂ ਕਹਿੰਦੇ ਨਿਖੜਮੇ ਦੇ ਪੀੜੀ ਦੇ ਪਾਵੇ ਨਾਲ ਦੇ ਥਣ ਲੱਗੇ ਹੋਏ ਜਿੰਨਾ ਮਗਰ ਨੂੰ ਹਵਾਨਾ ਹੋਊਗਾ ਭਾਈ ਉਨਾ ਹੀ ਮੂਰਨ ਹੋਊਗਾ ਫਿਕਸ ਜਿਆ ਕਰਮਾਲੀ ਹਵਾਨਾ ਰੱਖੂਗਾ ਚਾਹੇ 10 ਹੋਵੇ 10 ਪੇ ਇਹ ਹਵਾਨਾ ਟੁੱਟਣ ਵਾਲਾ ਨਹੀਂ ਤੇ ਨਕਸੀ ਗਾਰ ਬਾਈ ਕੋਲੇ ਬਾਈ ਇੱਕ ਸੋ ਆਪਾਂ ਦਿਖਾ ਦਿੱਤਾ ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ ਬਾਪੂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ